ਪੌੜੀਆਂ ਤੇ ਨਹੀਂ ਖਲੋਤੇ, ਕੱਲ ਸ਼ਿਵ ਸੈਨਾ ਦੇ ਕੁੱਟਣੇ ਪੈ ਗਏ ਤੈਨੂੰ।
ਬੋਲੇ ਸੋ ਨਿਹਾਲ।
ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜੇ ਆ ਬਾਂਦਰ ਸ਼ਿਵ ਸੈਨਾ ਦੇ ਭੁੜਕਦੇ ਫਿਰਦੇ, ਇਹਨਾਂ ਨੂੰ ਨੱਥ ਪਾ ਲਓ। ਸਾਡੇ ਸੱਚੇ ਜਿਹੜੇ ਹਿੰਦੂ ਆ, ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ, ਉਹ ਸਾਡੇ ਭਰਾ। ਪਰ ਜਿਹੜੇ ਨਕਲੀ ਸ਼ਿਵ ਸੈਨਾ ਵਾਲੇ ਬਾਂਦਰ ਆ ਜਿਹੜੇ, ਇਹ ਜਿਹੜੇ ਪੁੱਛਾਂ ਚੱਡਿਆਂ 'ਚ ਲੈ ਕੇ ਬਾਅਦ ਦੇ ਵਿੱਚ ਭੱਜਦੇ ਹੁੰਦੇ ਆ। ਜੇ ਕਿਸੇ ਸਿੱਖ ਨੇ ਇਹ ਕੰਮ ਕੀਤਾ ਹੁੰਦਾ, ਉਹਨੂੰ ਪੁਲਿਸ ਨੇ ਘਰਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਨੂੰ, ਬੀਬੀਆਂ ਨੂੰ, ਸਾਰਿਆਂ ਨੂੰ ਚੱਕ ਕੇ ਥਾਣੇ ਦੀਆਂ ਕੰਧਾਂ ਦੇ ਵਿੱਚ ਲੈ
ਤੁਹਾਨੂੰ 99 ਉਹ ਸਾਨੂੰ ਕਿਉਂ ਫੋਨ ਕਰੂਗਾ? ਤਾਂ ਭੱਜਿਆ ਫਿਰ।
ਨਹੀਂ ਚਲੋ, ਉਹ ਤੋਂ ਅਜੇ ਹੋਈ ਨਹੀਂ।
ਅਸੀਂ ਪੜ੍ਹੀ ਜਾਂਦੇ ਉਸ ਤੇ ਉਹ ਗਰਜ ਤੇ ਇਹਨਾਂ ਨੂੰ ਫੋਨ ਕਰ ਰਹੇ।
ਸਰ, ਆਪਾਂ ਕੋਈ ਇਹ ਨਹੀਂ ਇਲਜ਼ਾਮਬਾਜ਼ੀ ਕਰ ਰਹੇ ਆ। ਅਸੀਂ ਤੇ ਇਸ ਗੱਲ ਤੇ ਹਾਂ ਵੀ ਜਦੋਂ ਕਹਿ ਰਹੇ ਵੀ ਕੌਣ ਆ ਗੱਡੀ ਸਿਸਟਮ, ਉਹ ਦੱਸ ਰਹੇ ਆ।
ਬਿਲਕੁਲ ਫੜਾਂਗੇ, ਬਿਲਕੁਲ ਫੜਾਂਗੇ।
ਆਪਦੀ ਦੁਕਾਨ ਤੇ ਜਾ ਰਿਹਾ ਸੀ ਤੇ ਉਸ ਪੇਸ਼ੈਂਟ ਦੀ ਮੁੰਡਾ ਪਾਰਟਨਰ, ਉਹਦੀ ਬੇਟੀ ਬਿਮਾਰ ਸੀ ਤੇ ਅਬੋਹਰ ਨੂੰ ਮੁੜਨਾ ਸੀ ਮੈਂ ਉੱਥੋਂ ਬੱਸ ਅੱਡੇ ਤੋਂ। 11:30 ਵਜੇ ਦੀ ਗੱਲ ਆ। ਗੱਡੀ ਦੇ ਅੱਗੇ ਆਣ ਕੇ ਖੜ੍ਹ ਗਏ ਸ਼ਿਵ ਸੈਨਾ ਦੇ। ਮੈਨੂੰ ਤਾਂ ਪਤਾ ਨਹੀਂ ਕੌਣ ਆ ਕੌਣ ਨਹੀਂ। ਮੈਂ ਹਾਰਨ ਹੂਰਨ ਮਾਰੇ ਪਹਿਲਾਂ, ਬਾਅਦ ਚ ਮੈਂ ਆਖਿਆ ਵੀ ਰਿਕੁਐਸਟ ਕੀਤੀ, ਮੈਨੂੰ ਜਾ ਲੈਣ ਦਿਓ। ਕਹਿੰਦੇ ਵੀ ਨਹੀਂ ਜਾਣ ਦੇਣਾ ਬਈ। ਮੈਂ ਕਿਹਾ ਗੱਡੀ ਵਾਪਸ ਵੀ ਨਹੀਂ ਮੁੜਦੀ, ਮੈਂ ਕਿੱਧਰ ਦੀ ਕੱਢਾਂ? ਤੇ ਮੈਂ ਕਿਹਾ ਚੱਲ ਠੀਕ ਹੈ, ਮੈਂ ਪਰਲੇ ਪਾਸੇ ਟੱਪ ਜਾਂਦਾ। ਕਹਿੰਦੇ ਐ ਕਿਵੇਂ ਟੱਪ ਜਾਏਗਾ? ਆਣ ਕੇ ਗੱਡੀ ਦੀ ਚਾਬੀ ਕੱਢ ਲਈ ਤੇ ਗਲ ਪੈ ਗਏ। ਸਿੱਖੜਾ ਕੇ ਉਹਨੂੰ ਕਿਹਾ ਫੜ ਲਓ ਸਿੱਖੜੇ ਨੂੰ, ਤੇ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ, ਮੈਂ ਪੱਗ ਤਾਂ ਨਹੀਂ ਲਾਹੁਣ ਦਿੱਤੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ, ਤਿੱਖੀਆਂ ਚੀਜ਼ਾਂ ਨਾਲ ਉਹਨਾਂ ਨੇ ਮੇਰੇ ਤੇ ਵਾਰ ਕੀਤਾ, ਕੜਿਆਂ ਨਾਲ, ਤੇ ਕੁੱਟਮਾਰ ਮੇਰੀ ਕੀਤੀ। ਕੋਲ ਖੜ੍ਹ ਕੇ ਕੁਟਾਇਆ ਜੀ ਪੁਲਿਸ ਨੇ। ਪੁਲਿਸ ਜਿਹੜੇ ਮੁਲਾਜ਼ਮ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਉਹਨਾਂ ਨੇ ਕੋਲ ਖੜ੍ਹ ਕੇ ਇਹਨਾਂ ਨੂੰ, ਪਹਿਲੀ ਗੱਲ ਤਾਂ ਇਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਣੀ ਚਾਹੀਦੀ। ਇਹ ਸਿਕਿਉਰਿਟੀ ਦੇ ਹੱਕਦਾਰ ਨਹੀਂ ਹੈਗੇ। ਇਹ ਗੁੰਡਾ ਰਾਜ ਬਣਾਇਆ ਇਹਨਾਂ ਨੇ ਆਪਦਾ। ਤੇ ਬਸ ਇਹਨਾਂ ਉਹੋ ਜਿਹੀ ਸਰਕਾਰਾਂ ਜਿਹੜੀਆਂ ਇਹਨਾਂ ਨੂੰ ਸਿਕਿਉਰਿਟੀ ਦੇ ਦਿੰਦੀਆਂ, ਮਾੜਾ ਵੀ ਸਮਝ ਕੇ ਸਿਕਿਉਰਿਟੀ ਦੇਣੀ ਚਾਹੀਦੀ ਹੈ ਇਹਨਾਂ ਨੂੰ।
ਹੁਣ ਤੱਕ ਪੁਲਿਸ ਨੇ
ਐਵੇਂ ਇਹਦਾ ਉਹਨਾਂ ਦੀ ਕੀਤਾ ਜੀ, ਪਰ ਉਹ ਮੇਨ ਦੋਸ਼ੀ ਨਹੀਂ ਅਜੇ ਤੱਕ ਫੜੇ ਗਏ ਜੀ।
ਹਾਂਜੀ।
ਕਾਰਵਾਈ ਤੋਂ ਸੰਤੁਸ਼ਟ ਹੋ?
ਕਾਰਵਾਈ ਤੋਂ ਤਾਂ ਹੈਗਾ ਜੀ, ਪਰ ਮੇਨ ਦੋਸ਼ੀ ਜਿੰਨਾ ਚਿਰ ਨਹੀਂ ਫੜੇ ਜਾਂਦੇ ਓਨਾ ਚਿਰ ਆਪਾਂ ਨਹੀਂ ਹੈਗੇ ਜੀ।
FIR ਦੇ ਵਿੱਚ ਜਿਨ੍ਹਾਂ ਦੋਸ਼ੀਆਂ ਦੇ ਨਾਮ ਤੁਸੀਂ ਚਾਹੁੰਦੇ ਹੋ, ਉਹ ਪੈ ਗਏ ਕਿ ਨਹੀਂ?
ਅਜੇ ਤੱਕ ਨਹੀਂ ਪਿਆ ਜੀ, ਕਿਸੇ ਦਾ ਨਾਂ ਨਹੀਂ ਪਿਆ।
ਨਹੀਂ ਪੈ ਗਏ। ਕਿਹੜੇ ਗਿਆ? FIR ਨਵੀਂ ਆਈ ਹੈ ਜੀ।
ਅੱਛਾ।
ਇਹਦੇ ਵਿੱਚ ਸੱਤ ਬੰਦੇ ਦੇ ਨਾਮ।
ਇੱਕ ਉਹਦਾ ਬੇਟਾ ਜੀ ਮੇਨ, ਤੇ ਬਾਕੀ ਜਿਹੜੇ ਨਾਲ ਆ ਗੁੰਡੇ ਆ, ਉਹਨਾਂ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ।
ਗੁੰਡਾਗਰਦੀ ਮੁਕਤਸਰ ਸ਼ਹਿਰ 'ਚ ਹੋਈ ਆ। ਇੱਕ ਨੌਜਵਾਨ ਇੱਕ ਬਿਮਾਰ ਬੱਚੀ ਨੂੰ ਲੈਣ ਜਾ ਰਿਹਾ, ਉੱਥੇ ਕੋਈ ਸ਼ਿਵ ਸੈਨਾ ਵਾਲਿਆਂ ਨੇ ਜਿਹੜਾ ਕੋਈ ਧਰਨਾ ਲਾਇਆ। ਇਹਨੇ ਬੇਨਤੀ ਕੀਤੀ ਕਿ ਮੈਂ ਇੱਕ ਬਿਮਾਰ ਬੱਚੀ ਨੂੰ ਲੈਣ ਜਾ ਰਿਹਾ, ਮੈਨੂੰ ਲੰਘ ਜਾਣ ਦਿਓ। ਆਪਾਂ ਆਮ ਤੌਰ ਤੇ ਦੇਖਦੇ ਵੀ ਕਿਸਾਨ ਜਦੋਂ ਸਾਡੇ ਜਾਂ ਮਜ਼ਦੂਰ ਧਰਨੇ ਵਗੈਰਾ ਲਾਉਂਦੇ ਆ, ਤਾਂ ਕੋਈ ਬਿਮਾਰ ਬੰਦਾ, ਕੋਈ ਐਮਰਜੈਂਸੀ ਕੇਸ ਆ, ਕੋਈ ਐਂਬੂਲੈਂਸ ਆ, ਲੰਘਾਉਂਦੇ ਆ ਵੀ ਤੂੰ ਲੰਘ ਜਾ। ਪਰ ਇੰਨੀ ਗੱਲ ਦੇ ਉੱਤੇ ਇਹਨਾਂ ਨੇ, ਤੁਸੀਂ ਸਾਰਿਆਂ ਨੇ ਵੀਡੀਓ ਕੱਲ੍ਹ ਦੇਖੀ ਆ ਵੀ ਕਿਵੇਂ ਕੁੱਟਮਾਰ ਕੀਤੀ, ਇਹਦੇ ਕੜੇ ਲਾਹ ਲਾਹ ਕੇ ਮਾਰੇ, ਇੱਕ ਉਂਗਲ ਦੇ ਉੱਤੇ ਵੀ ਸੱਟ ਲੱਗੀ ਆ, ਇਹ ਟੀ-ਸ਼ਰਟ ਪਾੜੀ ਗਈ ਹੈ। ਤੇ ਇਹ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ ਜਾ ਰਿਹਾ ਪੰਜਾਬ ਦੇ ਵਿੱਚ, ਇਹ ਹਰ ਕੋਈ ਤੀਜਾ ਬੰਦਾ ਉੱਠ ਕੇ ਕਹਿੰਦਾ ਮੈਂ ਫਲਾਨਾ ਪ੍ਰਧਾਨ ਆ, ਮੈਂ ਢਿਮਕਾ ਪ੍ਰਧਾਨ ਆ, ਸਿਕਿਉਰਟੀਆਂ ਲੈਣ ਦੇ ਮਾਰੇ ਆਪਣੇ ਤੇ ਹਮਲੇ ਕਰਾ ਲੈਂਦੇ ਆ। ਇਹ ਉਹੀ ਬੰਦੇ ਨੇ ਤੇ ਪੰਜਾਬ ਨੂੰ ਲਾਂਬੂ ਲਾ ਰਹੇ ਆ, ਪੰਜਾਬ ਦਾ ਜਿਹੜਾ ਭਾਈਚਾਰਾ ਮਾਹੌਲ ਖਰਾਬ ਕਰ ਰਹੇ ਆ। ਤੇ ਉਲਟਾ ਸਾਥ ਕੌਣ ਦੇ ਰਿਹਾ? ਸਰਕਾਰ ਤੇ ਪੁਲਿਸ। ਇਸ ਨੌਜਵਾਨ ਨੂੰ ਅੱਜ ਇੱਥੋਂ ਸਿਟੀ ਸਕੈਨ ਦੇ ਬਹਾਨੇ ਹਸਪਤਾਲ ਦੇ ਵਿੱਚੋਂ ਮੁਕਤਸਰੋਂ SPH ਚੱਕ ਕੇ ਲੈ ਜਾਂਦਾ ਕਿ ਆਜੋ ਕਰਾ ਕੇ ਲਿਆਉਂਦੇ ਆ। ਲੈ ਜਾਂਦਾ SSP ਦਫ਼ਤਰ ਮੁਕਤਸਰ, ਤੇ ਉੱਥੇ ਨੂੰ ਇਹ ਕਿਹਾ ਜਾਂਦਾ ਵੀ ਤੂੰ ਵੀਡੀਓ ਬਣਾ ਕੇ ਸਾਨੂੰ ਇਹ ਦੇ 5-4 ਮਿੰਟ ਦੀ, ਵੀ ਜੋ ਪੁਲਿਸ ਨੇ ਕਾਰਵਾਈ ਕੀਤੀ ਹੈ ਮੈਂ ਸੰਤੁਸ਼ਟ ਹਾਂ। ਬੰਦੇ ਨਹੀਂ ਫੜੇ ਗਏ, ਸੰਤੁਸ਼ਟੀ ਕਾਹਦੀ ਹੈ? ਅੱਛਾ, DSP ਦਿਖਾ ਰਿਹਾ ਫੋਨ ਦੇ ਉੱਤੇ ਕਿ ਆਹ FIR ਕੱਟੀ ਹੈ, ਤੇ ਉਸੇ DSP ਦੇ ਫੋਨ ਦੇ ਉੱਤੇ ਰਜੇਸ਼ ਜਿਹੜਾ ਗਰਗ ਹੈ, ਇੱਥੋਂ ਦਾ ਸ਼ਿਵ ਸੈਨਾ ਦਾ ਪ੍ਰਧਾਨ ਕਹਿੰਦਾ ਆਪਣੇ ਆਪ ਨੂੰ, ਉਹਦਾ ਫੋਨ ਵੱਜ ਜਾਂਦਾ। ਪੁਲਿਸ ਕਹਿੰਦੀ ਆ ਬੰਦੇ ਫੜੇ ਨਹੀਂ ਜਾ ਰਹੇ, ਬੰਦੇ ਭੱਜ ਗਏ, ਤੇ ਉਹੀ ਬੰਦਾ ਦੋਸ਼ੀ ਜਿਹੜਾ ਪ੍ਰਧਾਨ ਹੈ DSP ਨੂੰ ਫੋਨ ਕਰ ਰਿਹਾ। ਤੇ ਉਧਰੋਂ ਪੁਲਿਸ ਦੀ ਗੁੰਡਾਗਰਦੀ ਆਪਾਂ ਰੋਜ਼ ਦੇ ਦਿਨਾਂ ਤਾਂ ਆਪਾਂ ਦੇਖ ਰਹੇ ਹਾਂ, ਰੋਜ਼ ਪੁਲਿਸ ਹਿਰਾਸਤਾਂ ਦੇ ਵਿੱਚ ਮੌਤਾਂ ਹੋ ਰਹੀਆਂ ਨੌਜਵਾਨਾਂ ਦੀਆਂ, ਝੂਠੇ ਪੁਲਿਸ ਮੁਕਾਬਲਿਆਂ 'ਚ ਮੁੰਡੇ ਮਾਰੇ ਜਾ ਰਹੇ ਆ। ਇਹ ਪੂਰੀ ਤਰ੍ਹਾਂ ਦੇ ਉੱਤੇ ਗੁੰਡਾ ਰਾਜ, ਪੁਲਿਸ ਦਾ ਰਾਜ ਪੰਜਾਬ 'ਚ ਹੋ ਚੁੱਕਿਆ। ਅਗਲੀ ਗੱਲ ਜਿਹੜੀ ਲੰਮੇ ਸਮੇਂ ਤੋਂ ਅਸੀਂ ਇਹ ਮੰਗ ਕਰ ਰਹੇ ਹਾਂ, ਲੋਕਾਂ ਨੂੰ ਵੀ ਕਹਿੰਦੇ ਵੀ ਆਵਾਜ਼ ਬੁਲੰਦ ਕਰੋ, ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਬਦਲ ਕੇ ਇੱਥੇ ਗੈਰ ਪੰਜਾਬੀਆਂ ਦਾ ਵਾਸਾ ਹੋ ਰਿਹਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਹੀਂ ਹੋ ਰਹੀ, ਕੋਈ ਪੜਤਾਲ ਨਹੀਂ, ਕੋਈ ਜਾਂਚ ਨਹੀਂ, ਕੋਈ ਰਿਕਾਰਡ ਨਹੀਂ ਖੰਗਾਲਿਆ ਜਾ ਰਿਹਾ ਵੀ ਕ੍ਰਿਮੀਨਲ ਬੰਦੇ ਨੇ, ਕੌਣ ਹੈ, ਕਿੱਥੋਂ ਆਏ ਆ। ਉਹਨਾਂ ਬੰਦਿਆਂ ਨਾਲ ਜਦੋਂ ਇਹਦੀ ਕੱਲ੍ਹ ਕੁੱਟਮਾਰ ਹੋਈ ਇਸ ਨੌਜਵਾਨ ਦੀ, ਉਹਨਾਂ ਬੰਦਿਆਂ ਦੇ ਨਾਲ ਉਹ 20 ਬੰਦੇ ਗੈਰ ਪੰਜਾਬੀ ਆ ਪ੍ਰਵਾਸੀ ਜਿਹੜੇ ਕੁੱਟਮਾਰ ਕਰਕੇ ਗਏ ਆ। ਇੱਥੋਂ ਬੰਦਾ ਮਾਰ ਕੇ ਯੂਪੀ ਬਿਹਾਰ ਨੂੰ ਭੱਜ ਜਾਣਗੇ, ਇੱਥੋਂ ਬੰਦਾ ਮਾਰ ਕੇ ਉੱਡ ਜਾਣਗੇ, ਕੀ ਲੱਭੋਗੇ ਜਾ ਕੇ? ਕਿਉਂ ਨਹੀਂ ਪੁਲਿਸ, ਕਿਉਂ ਨਹੀਂ ਸਰਕਾਰ ਵੈਰੀਫਿਕੇਸ਼ਨ ਕਰ ਰਹੀ ਵੀ ਕੌਣ ਹੈ, ਕਿੱਥੋਂ ਆਇਆ, ਕੀ ਰਿਕਾਰਡ ਹੈ? ਇੱਥੇ ਧੜਾਧੜ ਪੰਜਾਬ ਦੇ ਵਿੱਚ ਇਹਨਾਂ ਦੀ ਆਬਾਦੀ ਵਸਾਈ ਜਾ ਰਹੀ ਆ। ਜਿਹੜੀਆਂ ਅਰਬਨ ਅਸਟੇਟਾਂ ਆ, ਕਹਿੰਦੇ ਆ ਜੀ 24,000 ਏਕੜ ਲੁਧਿਆਣਾ ਐਕਵਾਇਰ ਕਰਨਾ, ਲੱਖਾਂ ਏਕੜ ਪੰਜਾਬ 'ਚ ਐਕਵਾਇਰ ਕਰਨੀ ਆ। ਅਰਬਨ ਅਸਟੇਟ ਦੇ ਬੰਦੇ ਕੌਣ ਵਸਾਉਣਗੇ? ਇਹੀ ਬੰਦੇ ਲਿਆ ਕੇ ਵਸਾਉਣੇ ਆ। ਰੋਜ਼ ਦੀਆਂ ਘਟਨਾਵਾਂ, ਲੁਧਿਆਣੇ ਕਿੰਨੀਆਂ ਘਟਨਾਵਾਂ ਵਾਪਰਦੀਆਂ ਨੇ। ਇਹ ਜਿੱਥੇ ਇਹਨਾਂ ਦਾ ਦਬਦਬਾ ਵੱਧ ਗਿਆ, ਗਿਣਤੀ ਵੱਧ ਗਈ, ਉੱਥੇ ਗੁੰਡਾਗਰਦੀ ਵੱਧ ਰਹੀ ਹੈ। ਤੇ ਇਸ ਕਰਕੇ ਅਸੀਂ ਕੱਲ੍ਹ ਨੂੰ 13 ਜੂਨ ਨੂੰ 9 ਵਜੇ ਗੁਰਦੁਆਰਾ ਤਰਨਤਾਰਨ ਸਾਹਿਬ ਮੁਕਤਸਰ ਸਾਹਿਬ ਦੇ ਵਿੱਚ ਵੱਡਾ ਇਕੱਠ ਰੱਖਿਆ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹ ਸਾਨੂੰ ਜਾਗਣਾ ਪੈਣਾ, ਇਕੱਠੇ ਹੋਣਾ ਪੈਣਾ। ਸਾਡੇ ਵਿਚਾਰਕ ਮਤਭੇਦ ਓਡੇ ਨਹੀਂ ਹੈਗੇ, ਸਾਡੀਆਂ ਪੱਗਾਂ ਨੂੰ ਪੈਣ ਲੱਗ ਗਏ, ਸਾਡੇ ਗਲਾਂ ਨੂੰ ਪੈਣ ਲੱਗ ਗਏ। ਸ਼ਾਂਤਮਈ ਤਰੀਕੇ ਨਾਲ ਉੱਠ ਕੇ ਆ ਕੇ ਸੰਘਰਸ਼ ਕਰਕੇ ਆਪਣੇ ਲੋਕਾਂ ਨਾਲ ਖੜਿਆ ਕਰੀਏ। ਹੁਣ ਕੱਲ੍ਹ ਤੁਸੀਂ ਦੇਖੋ, ਜਦੋਂ ਇਸ ਨੌਜਵਾਨ ਦੀ ਕੁੱਟਮਾਰ ਹੋ ਰਹੀ ਹੈ, ਕੋਲੇ ਪੰਜਾਬ ਪੁਲਿਸ ਖੜੀ ਹੈ। ਲੱਖ ਦੀ ਲਾਹਨਤ ਆ, ਕੋਲੇ ਉਹ ਲੋਕ ਖੜੇ ਨੇ ਜਿਹੜੇ ਖੜ ਕੇ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖਦੇ ਆ। ਅੱਜ ਤੁਸੀਂ ਇਸ ਨੌਜਵਾਨ ਦਾ ਤਮਾਸ਼ਾ ਦੇਖਦੇ ਹੋ, ਕਿਸੇ ਨੂੰ ਕੁੱਟ ਮਾਰ ਰਹੇ ਆ, ਕਿਸੇ ਨੂੰ ਮਾਰ ਰਹੇ ਆ। ਕੱਲ੍ਹ ਨੂੰ ਤੁਸੀਂ ਵੀ ਐਂ ਲੋਕਾਂ ਦਾ ਤਮਾਸ਼ਾ ਬਣੋਗੇ, ਐਂ ਤਮਾਸ਼ਬੀਨ ਭੀੜ ਸੋਨੂੰ ਵੀ ਦੇਖੂਗੀ ਖੜ ਕੇ, ਤੁਹਾਡੇ ਜੁੱਤੀਆਂ ਫਿਰਦੀਆਂ ਹੋਈਆਂ। ਇਹ ਵਾਰੀ ਸਭ ਦੀ ਆਉਣੀ ਹੈ। ਸੋ ਆਪਸੀ ਬੈਰ ਵਿਰੋਧ ਛੱਡ ਕੇ, ਵਖਰੇਵੇਂ ਛੱਡ ਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਸਾਨੂੰ ਇਹਨਾਂ ਮੁੱਦਿਆਂ ਤੇ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ। ਇਹ ਕੌਣ ਆ ਸ਼ਿਵ ਸੈਨਾ ਵਾਲੇ ਜੀ? ਹਰ ਤੀਜੇ ਦਿਨ ਕੋਈ ਨਾ ਉੱਠ ਕੇ ਕਹਿੰਦਾ ਮੇਰੇ ਜੀ ਹਮਲਾ ਹੋ ਗਿਆ, ਆਪ ਹੀ ਗੋਲੀਆਂ ਚਲਾ ਲਈਆਂ। ਕਿੰਨੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਇਹ। ਸੋ ਇਹਨਾਂ ਨੂੰ ਨੱਥ ਪਾਉਣ ਦੀ ਬਜਾਏ ਸਰਕਾਰ ਉਲਟਾ ਇਹਨਾਂ ਨੂੰ ਸ਼ਹਿ ਦੇ ਰਹੀ ਹੈ, ਪਾਵਰਾਂ ਦੇ ਰਹੀ ਹੈ, ਸਿਕਿਉਰਟੀਆਂ ਦੇ ਰਹੀ ਹੈ ਵੀ ਕਰੋ ਗੁੰਡਾਗਰਦੀ, ਤੇ ਸਰੇਆਮ ਪੁਲਿਸ ਨਾਲ ਖੜੀ ਹੈ। ਜਿਹੜਾ ਮੁੰਡਾ ਪੀੜਤ ਆ, ਕੁੱਟਿਆ ਗਿਆ, ਉਹਨੂੰ ਚੱਕ ਕੇ ਤੁਸੀਂ ਜਾਂਦੇ ਹੋ ਐਸਐਸਪੀ ਦਫ਼ਤਰ ਵੀ ਬਿਆਨ ਦੇ, ਤੇ ਜਿਹੜੇ ਬੰਦੇ ਤੁਹਾਨੂੰ ਫੋਨ ਕਰ ਰਹੇ ਆ ਡੀਐਸਪੀ ਨੂੰ, ਉਹ ਬੰਦੇ ਫੜੇ ਨਹੀਂ ਜਾ ਰਹੇ। ਤੇ ਇੱਥੋਂ ਸਮਝ ਲੱਗਦੀ ਵੀ ਇਹਨਾਂ ਦੇ ਮਗਰ ਵੱਡੀਆਂ ਤਾਕਤਾਂ, ਵੱਡੀਆਂ ਪਾਵਰਾਂ ਖੜੀਆਂ। ਪੰਜਾਬ ਦੇ ਲੋਕੋ, ਆਪਣੇ ਆਪ ਨੂੰ ਬਚਾਉਣ ਲਈ, ਆਪਣੇ ਜਵਾਕਾਂ ਨੂੰ ਬਚਾਉਣ ਲਈ ਇਕੱਠੇ ਹੋ ਜਾਓ। ਕੱਲ੍ਹ ਨੂੰ 9 ਇਹਦੇ ਵਿਰੋਧ 'ਚ ਵੀ ਇਹ ਬੰਦੇ ਫੜੇ ਜਾਣੇ ਚਾਹੀਦੇ ਆ, ਜਿਹੜੇ ਬੰਦੇ ਰਹਿ ਗਏ ਉਹ ਨਾਮਜ਼ਦ ਹੋਣੇ ਚਾਹੀਦੇ ਆ।
ਮਿਤੀ 11/6/2025 ਨੂੰ ਸ਼ਿਵ ਸੈਨਾ ਘਨੌਲੀ ਦੇ ਵਰਕਰਜ਼ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕਰਨ ਦੀ, ਸੜਕ ਜਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੌਰਾਨ ਇੱਕ ਨੌਜਵਾਨ ਲੜਕਾ ਗੁਰਵਿੰਦਰ ਸਿੰਘ, ਜਿਹਦੀ ਉਹਨਾਂ ਨਾਲ ਆਲਟਰਕੇਸ਼ਨ ਹੋਈ, ਬਹਿਸਬਾਜ਼ੀ ਹੋਈ ਤੇ ਸ਼ਿਵ ਸੈਨਾ ਆਗੂਆਂ ਨੇ ਤੇ ਵਰਕਰਾਂ ਨੇ ਰਲ ਕੇ ਉਹਦੀ ਕੁੱਟਮਾਰ ਕੀਤੀ, ਜੋ ਕਿ ਹੁਣ ਜੇਰੇ ਇਲਾਜ ਸਿਵਲ ਹਸਪਤਾਲ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਪੁਲਿਸ ਨੇ ਸਵਿਫਟਲੀ ਐਕਸ਼ਨ ਲੈਂਦੇ ਹੋਏ FIR number 105 ਦਰਜ ਕੀਤੀ ਤੇ ਇਸ ਵਿੱਚ ਜਿਹੜੇ ਚਾਰ ਦੋਸ਼ੀ ਹੁਣ ਤੱਕ ਗ੍ਰਿਫਤਾਰ ਕਰ ਲਿੱਤੇ ਗਏ ਨੇ। ਵੀਡੀਓ ਐਵੀਡੈਂਸ ਦੇ ਤੌਰ ਤੇ ਜਿੰਨੇ ਬੰਦੇ ਉਸ 'ਚ ਵੀਡੀਓ 'ਚ ਫਿਗਰ ਕਰ ਰਹੇ ਨੇ, ਉਹ ਸਾਰਿਆਂ ਨੂੰ ਜਲਦ ਤੋਂ ਜਲਦ ਐਪਰੀਹੈਂਡ ਕਰ ਲਿੱਤਾ ਜਾਏਗਾ ਤੇ ਜਿਹੜੇ ਦੋ ਮੁਲਾਜ਼ਮ ਗਨਮੈਨ ਸੀਗੇ ਸ਼ਿਵ ਸੈਨਾ ਆਗੂ ਦੇ, ਉਹਨਾਂ ਨੂੰ ਲਾਈਨ ਹਾਜ਼ਰ ਕਰ ਲਿੱਤਾ ਗਿਆ ਤੇ ਮਹਿਕਮਾਨਾ ਕਾਰਵਾਈ ਉਹਨਾਂ ਤੇ ਇਨੀਸ਼ੀਏਟ ਕੀਤੀ ਜਾਏਗੀ।